ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟਲੇ ਦੇ ਵਿੱਚ। ਕੋਟਲਾ ਖੁਰਦ ਪਿੰਡ ਆ ਮਿੱਤਰੋ, ਜਿਹੜਾ ਕੋਟਲਾ ਕਲਾਂ ਵੀ ਰਹਿ ਜਾਂਦਾ, ਇਹ ਜਿਹੜੇ ਕੋਟ ਕਰੋੜ ਕਲਾਂ ਵੀ ਕਹਿ ਦਿੰਦੇ ਆ ਇਹਨੂੰ ਮਿੱਤਰੋ, ਕਿਉਂਕਿ ਇਹ ਪਿੰਡ ਆ ਜਿਹੜਾ ਮਿੱਤਰੋ ਜਦੋਂ ਆਪਾਂ ਟੂਲ ਪਲਾਜ਼ਾ ਲੰਘਦੇ ਆ, ਤਲਵੰਡੀ ਵਾਲੀ ਸਾਈਡ ਨੂੰ ਦੂਰੀ ਤੈਅ ਕਰਦੇ ਆ, ਤਾਂ ਮਿੱਤਰੋ ਜਿਹੜਾ ਤਲਵੰਡੀ ਦਾ ਪਹਿਲਾ ਕੱਟ ਆ, ਉਦੋਂ ਬਾਅਦ ਦੂਜਾ ਕੱਟ ਆ ਜਿਹੜਾ ਹਵੇਲੀ ਦੇ ਕੋਲੇ, ਕਿਹੜੀ ਤਾਜ ਹਵੇਲੀ ਹੈ ਨਾ ਬਾਈ?
ਹਾਂਜੀ, ਸਰਤਾਜ ਹਵੇਲੀ।
ਸਰਤਾਜ ਹਵੇਲੀ ਦੇ ਬਿਲਕੁਲ ਸਾਹਮਣੇ ਕਰਕੇ ਕੱਟ ਆਉਂਦਾ ਵਾ। ਵੈਸੇ ਪਿੰਡ ਟੂਲ ਪਲਾਜ਼ੇ ਤੋਂ ਵੀ ਬਚਾਉਂਦਾ ਵਾ ਤੁਹਾਡਾ ਕਾਫੀ। ਇੰਨੇ ਹੁਣ ਤੇ ਮੈਂ ਨਾ ਲੱਖਾਂ ਰੁਪਈਆ ਬਚਾਤਾ ਹੋਣਾ ਇਹ ਟੂਲ ਪਲਾਜ਼ਾ। ਇਹ ਉਹਨਾਂ ਪੈਸੇ ਲੈ ਕੇ ਪਿੰਡ ਤੇ ਲਾਏ ਹੁੰਦੇ ਤਾਂ ਸਾਰੇ ਘਰ ਹੀ ਪਏ ਕੋਠੀਆਂ ਪਾ ਲੈਂਦੇ ਹਨਾ ਬਾਈ?
ਹਾਂਜੀ ਹਾਂਜੀ।
ਹਾਂ, ਤੇ ਅੱਜ ਫਿਰ ਵੱਛੀ ਵਿਕਾਊ ਆ ਇੱਕ ਵੀਰ ਦੇ ਕੋਲੇ, ਕਰਦੇ ਆ ਗੱਲਬਾਤ, ਭਾਅ ਦੇਣ ਲੈਣ ਵਾਲਾ ਕਰਾਉਣਾ ਵਾ ਮੈਂ, ਫਿਰ ਉਸ ਹਿਸਾਬ ਤੇ ਗੱਲਬਾਤ ਕਰਿਆ ਜੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ, ਵਧੀਆ।
ਸਿਹਤਾਂ ਤੇ ਪਰਿਵਾਰ ਐਨ ਚੜ੍ਹਦੀ ਕਲਾ?
ਵਧੀਆ ਜੀ, ਵਧੀਆ। ਹਾਂਜੀ ਹਾਂਜੀ।
ਠੀਕ ਹੈ ਬਾਈ, ਆ ਵੱਛੀ ਨੂੰ ਡੱਕੀ ਮਾੜਾ ਜਿਹਾ। ਅੱਛਾ, ਤੇ ਘਰ ਪਰਿਵਾਰ ਸਿਹਤਾਂ ਕਿਵੇਂ ਚ?
ਵਧੀਆ ਜੀ, ਵਧੀਆ।
ਅੱਛਾ, ਇੱਕ ਵੈੜ ਵਿਕਾਊ ਆ ਵੀਰੇ ਹਨਾ?
ਹਾਂਜੀ ਬਾਈ।
ਕਿਹੜੇ ਸੀਮਨ ਸੂਮਨ ਦੀ ਕੁਝ ਪਤਾ ਰਿਕਾਰਡ ਦਾ ਵੀਰੇ ਕਿ ਨਹੀਂ?
ਨਹੀਂ ਬਾਈ, ਸੀਮਨ ਦਾ ਤਾਂ ਕੋਈ ਨਹੀਂ।
ਠੀਕ ਹੈ ਵੀਰੇ, ਪਹਿਲਾਂ ਨਹੀਂ ਆ ਵੱਡੇ ਬਾਈ?
ਹਾਂਜੀ ਹਾਂਜੀ, ਪਹਿਲਾਂ।
ਕਿੰਨੇ ਦਿਨ ਪਏ ਬ੍ਰਦਰ ਇਹਦੇ ਹਜੇ?
ਇਹ ਹਫਤਾ ਲੈ ਜੂ ਹਲੇ ਵੀਰੇ।
ਹਫਤਾ ਲੈ ਜੂਗੀ ਹਨਾ?
ਹਾਂਜੀ।
ਅੱਛਾ ਵੀਰੇ, ਤੇਰੇ ਤਜਰਬੇ ਮੁਤਾਬਕ ਕਿੰਨਾ ਦੁੱਧ ਕੱਢ ਜੂਗੀ ਸੂ ਕੇ ਪਹਿਲੇ ਸੂ?
ਦੁੱਧ ਬਾਈ ਇਹਨੂੰ ਮਤਲਬ ਦੇਣਾ ਚਾਹੀਦਾ 16 ਕੁ ਲੀਟਰ, 16-17 ਲੀਟਰ।
ਦੇਣਾ ਚਾਹੀਦਾ ਇਹਨਾਂ।
ਹਾਂਜੀ ਹਾਂਜੀ।
ਵੱਛੀ ਚੰਗੀ ਅੰਗਾਂ ਉਂਗਾਂ ਦੀ ਹਨਾ?
ਹਾਂਜੀ ਹਾਂਜੀ।
ਹੂੰ। ਅੱਛਾ ਵੀਰੇ, ਇਹਦੇ ਅੰਗੇ ਲੱਗਾ ਜਿਹੜਾ ਸੀਮਨ, ਉਹਦੇ ਬਾਰੇ ਵੀ ਕੋਈ ਜਾਣਕਾਰੀ ਨਹੀਂ?
ਨਹੀਂ ਬਾਈ, ਉਹਦੀ ਕੋਈ ਹੈ ਨਹੀਂ।
ਠੀਕ ਹੈ ਵੀਰੇ। ਅੱਛਾ, ਰੇਟ ਬਾਈ ਕੀ ਰਹੂਗਾ ਇਹਦਾ ਵੀਰੇ?
ਰੇਟ ਬਾਈ ਇਹਦਾ ਹੈਗਾ 57,000 ਰੁਪਈਆ।
ਦੇਣ ਲੈਣ ਵਾਲਾ ਹੀ ਹੈ?
ਹਾਂ, ਦੇਣ ਲੈਣ ਵਾਲੇ
ਨੇੜੇ ਦੀ ਗੱਲ, ਹੋਰ ਕੋਈ ਮਾਣ ਤਾਣ ਕਿੰਨਾ ਕੁ ਹੋ ਜੂ?
ਮਾਨਤਾਨ ਕਰ ਦਿਆਂਗੇ ਬਾਈ, ਕੋਈ ਨਹੀਂ, ਕਰ ਦਿਆਂਗੇ ਬਾਈ ਖੁੱਲ੍ਹਾ।
ਕਿੰਨਾ ਹੋ ਜੂ ਵੀਰੇ? ਕਿਆ ਕਹ ਦੱਸ ਦਿਹਾੜੀ ਨਹੀਂ ਮੇਰਾ ਯਾਰ, ਐ ਕਾਹਤੋਂ ਕਰਦਾ ਯਾਰ?
ਕੋਈ ਨਹੀਂ, ਕਰ ਦਿਆਂ, ਜਿਵੇਂ ਕਹੋਗੇ ਕਰ ਲਾਂਗੇ ਬਾਈ, ਕੋਈ ਗੱਲ ਨਹੀਂ, ਜਿਵੇਂ ਕਹੋਗੇ।
ਹੈ? ਮੈਂ ਕਹਿਦਾ ਕੁਛ ਕਿ ਰਹਿਣ ਦਾ ਯਾਰ?
ਕਹਿ ਦਿਓ, ਕੋਈ ਨਹੀਂ ਬਾਈ, ਕਹਿ ਦਿਓ, ਕੋਈ ਨਹੀਂ।
ਹੈਂ? ਮੇਰਾ 50 ਦੀ ਵੇਚਣ ਦਾ ਇਰਾਦਾ ਹੀ ਬੱਚੇ, 50 51 ਦੀ ਵੇਚਣ ਦਾ ਇਰਾਦਾ ਹੀ
ਹਾਂਜੀ। ਨਹੀਂ, ਇਹਦਾ ਤਾਂ ਜ਼ਿਆਦਾ ਹੋ ਜਾਣਾ ਹੈ, ਜ਼ਿਆਦਾ ਹੋ ਜਾਣਾ।
ਹੈ। ਕਿੰਨੇ ਦੀ ਫਿਰ? ਹਾਂ ਨਾ ਜੈਸ ਨੂੰ
ਕਰ ਦਿਆਂਗੇ 57 ਚੋਂ ਮਾਣ ਤਾਣ ਆਪਾਂ 55 ਦੀ ਛੱਡ ਦਿਆਂਗੇ ਲਾਸਟ।
ਕਿੰਨਾ ਕਰ 55 ਦੀ?
ਹਾਂਜੀ।
ਚੱਲ ਮੌਕੇ ਤੇ ਹੋਰ ਗੱਲਬਾਤ ਹੋ ਜੂਗੀ।
ਹਾਂ, ਕੋਈ ਗੱਲ ਨਹੀਂ।
ਹਾਂ ਠੀਕ ਆ।
ਹਾਂਜੀ।
ਅੱਛਾ, ਤੋਰੀ ਵੀਰੇ ਕੱਢੀ ਬਾਹਰ ਨੂੰ ਭਰਾ। ਲੈ ਵੀ ਮਿੱਤਰੋ, ਪਹਿਲਾ ਸੂਆ ਵੈੜੀ ਸੂੰਦੀ ਆ, ਥੱਲੋਂ ਬੜੀ ਖਬਰਦਾਰ ਆ, ਜਾਤ ਬਰੀਡ ਚੰਗੀ ਆ ਵੱਛੀ ਦੇ ਉੱਤੇ, ਦੇਖ ਸਕਦੇ ਆ ਤੁਸੀਂ, ਚਮਕ ਚੰਗੀ ਆ ਵੈੜ ਦੇ ਵਿੱਚ, ਥੱਲੋਂ ਚੰਗੀ ਬਣੂਗੀ। ਹੁਣ ਵੀ ਸੋਹਣੀ ਤਿਆਰ ਹੋਈ ਹੋਈ ਆ, ਪਰ ਫਿਰ ਵੀ ਇਹਨੇ ਫਸ ਕੇ ਐਨ ਚੱਡਾ ਲੈ ਕੇ ਇਹਨੇ ਤੁਰਿਆ ਨਹੀਂ ਜਾਣਾ। ਸੋਹਣੀ ਤਿਆਰ ਹੋ ਕੇ ਕਰਮਾਂ ਵਾਲੀ ਸੂਗੀ ਮਿੱਤਰੋ। ਜਾਤ ਬਰੀਡ ਵਾਲੀ ਵੱਛੀ ਆ, ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ, ਜਿੰਨੀ ਹੈਗੀ ਆ ਡਾਢੀ ਚੰਗੀ ਆ, ਦੇਖ ਸਕਦੇ ਹੋ ਤੁਸੀਂ, ਕਿਉਂਕਿ ਹਰ ਪੱਖ ਤੋਂ ਮਜ਼ਬੂਤੀ ਚੰਗੀ ਆ ਵੈੜ ਦੀ। ਦੁੱਧ 17-18 ਕਿਲੋ ਚੋਣ ਵਾਲਾ 20 ਕਿਲੋ ਵੀ ਚੋ ਸਕਦਾ, ਪਰ ਚੋਇਆ ਜਾਣਾ ਸੇਵਾ ਦੇ ਨਾਲ। ਵੱਛੀ ਦੇ ਅੰਗ ਆਰ ਬਰੀਕੀ ਚੰਗੀ ਆ। ਅੱਛਾ ਵੀਰੇ, ਨੰਬਰ ਦੇਈ ਨਿੱਕੇ ਵੀਰੇ।
98765 65910।
ਜੀ। ਇੱਕ ਵਾਰੀ ਹੋਰ ਆਉਣ ਦੇ ਬਾਈ।
98765 65910।
ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਵੀਰ ਦੇ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਪਿੰਡ ਕੋਟਲਾ, ਜ਼ਿਲ੍ਹਾ ਜਿਹੜਾ ਇਹਨੂੰ ਲੱਗਦਾ ਵਾ ਫਿਰੋਜ਼ਪੁਰ ਹੀ ਹੈ ਨਾ ਵੀਰੇ?
ਹਾਂਜੀ ਹਾਂਜੀ, ਫਿਰੋਜ਼ਪੁਰ।
ਠੀਕ ਹੈ, ਧੰਨਵਾਦ।